F C I Punjab ਦੇ ਜਨਰਲ ਮੈਨੇਜਰ ਦੇ ਲਈ U T cadre ਦੇ ਆਈਏਐਸ ਅਧਿਕਾਰੀ ਦੇ ਨਾਂ ਦੀ ਸਿਫਾਰਿਸ਼ ਦਾ ਵਿਰੋਧ ਹੋ ਰਿਹਾ ਹੈ। ਤਾਂ ਵੱਡੀ ਖਬਰ ਹੈ, ਦੱਸਦੀ ਕਿ ਸਿਵਲ ਸੇਵਾਵਾਂ ਬੋਰਡ ਦੇ ਵੱਲੋਂ ਆਈਏਐਸ ਅਧਿਕਾਰੀ ਨਿਤਿਕਾ ਪਵਾਰ ਦੀ ਨਿਯੁਕਤੀ ਦੀ ਸਿਫਾਰਿਸ਼ ਜਿਹੜੀ ਹੈ ਕੀਤੀ ਗਈ ਹੈ। ਨਿਤਿਕਾ ਪਵਾਰ A G M U T cadre ਯਾਨੀ ਕਿ Arunachal Pradesh, ਗੋਆ, ਮਿਜ਼ੋਰਮ ਅਤੇ Mizoram and Union Territory cadre ਦੇ ਅਧਿਕਾਰੀ ਨੇ। ਤਾਂ ਸੀਐਮ Bhagwant Mann ਨੇ ਦੱਸਦੇ ਕਿ ਇਸ ਤੇ ਕੜੀ ਨਾਰਾਜ਼ਗੀ ਜ਼ਾਹਿਰ ਕੀਤੀ ਹੈ। ਸੀਐਮ ਮਾਨ ਨੇ ਕੇਂਦਰੀ ਮੰਤਰੀ Pralhad Joshi ਨੂੰ ਚਿੱਠੀ ਲਿਖੀ ਹੈ। ਸੀਐਮ ਦੀ ਕੇਂਦਰ ਨੂੰ ਫੈਸਲੇ ਤੇ ਮੁੜ ਵਿਚਾਰ ਕਰਨ ਦੀ ਅਪੀਲ ਕੀਤੀ ਗਈ ਹੈ। ਕਿਹਾ ਗਿਆ ਹੈ ਕਿ ਇਹ ਨਿਯੁਕਤੀ ਦਹਾਕਿਆਂ ਪੁਰਾਣੀ ਪ੍ਰਸ਼ਾਸਕੀ ਪਰੰਪਰਾ ਅਤੇ ਵਿਵਹਾਰਕ ਜ਼ਰੂਰਤਾਂ ਦੇ ਵਿਰੁੱਧ ਹੈ। ਸੀਐਮ ਨੇ ਕਿਹਾ ਹੈ ਰੈਗੂਲਰ ਨਿਯੁਕਤੀਆਂ, ਉਹਨਾਂ ਨੇ ਕਿਹਾ ਕਿ ਸਿਰਫ ਪੰਜਾਬ ਕੈਡਰ ਤੋਂ ਹੁੰਦੀਆਂ ਨੇ। ਪੰਜਾਬ ਦੇ ਵੱਲੋਂ ਕੇਂਦਰ ਨੂੰ ਪਹਿਲਾਂ ਹੀ ਇਹ ਜਿਹੜਾ ਅਧਿਕਾਰੀਆਂ ਦਾ ਪੈਨਲ ਹੈ ਭੇਜਿਆ ਜਾ ਚੁੱਕਿਆ ਹੈ। ਜੇਕਰ ਲੋੜ ਹੈ ਤਾਂ ਤੁਰੰਤ ਹੋਰ ਨਵਾਂ ਜਿਹੜਾ ਪੈਨਲ ਅਸੀਂ ਭੇਜ ਸਕਦੇ ਹਾਂ, ਉਹਨਾਂ ਨੇ ਕਿਹਾ। ਔਰ ਚਿੱਠੀ ਵਿੱਚ ਕਿਹਾ ਗਿਆ ਕਿ ਉੱਨੀ ਸੌ ਪੈਂਹਠ ਚ F C I ਦੀ ਸਥਾਪਨਾ ਤੋਂ ਲੈ ਕੇ ਹੁਣ ਤੱਕ ਪੰਜਾਬ ਕੈਡਰ ਦੇ ਅਧਿਕਾਰੀ ਨੇ ਜ਼ਿੰਮੇਵਾਰੀ ਹੀ ਸਾਂਭੀ ਹੈ। ਸੀਐਮ ਮਾਨ ਨੇ ਆਪਣੀ ਚਿੱਠੀ 'ਚ ਲਿਖਿਆ ਹੈ ਕਿ ਛੇ ਦਹਾਕਿਆਂ ਦੌਰਾਨ ਕੁੱਲ ਸੈਂਤੀ ਅਧਿਕਾਰੀਆਂ ਨੇ ਇਸ ਅਹੁਦੇ ਤੇ ਕੰਮ ਕੀਤਾ ਹੈ, ਜਿਨ੍ਹਾਂ ਵਿੱਚੋਂ ਤੇਈ ਰੈਗੂਲਰ ਨਿਯੁਕਤੀਆਂ ਸਨ ਅਤੇ ਇਹ ਸਾਰੇ ਪੰਜਾਬ ਕੈਡਰ ਦੇ ਨਾਲ ਸੰਬੰਧਿਤ ਸਨ। ਹੋਰ ਕੈਡਰ ਦੇ ਜੇਕਰ ਅਧਿਕਾਰੀਆਂ ਨੂੰ ਸਿਰਫ ਅਸਥਾਈ ਜਾਂ ਫਿਰ ਐਡਹੌਕ ਆਧਾਰ ਤੇ ਵਾਧੂ ਚਾਰਜ ਦਿੱਤਾ ਗਿਆ ਸੀ। ਸੀਐਮ ਨੇ ਕਿਹਾ ਹੈ ਕਿ F C I Punjab ਖੇਤਰ ਦਾ ਕੰਮ ਸਿਰਫ ਪ੍ਰਸ਼ਾਸਕੀ ਨਹੀਂ ਹੈ, ਸਗੋਂ ਰਾਜ ਦੀ ਖੇਤੀਬਾੜੀ ਪ੍ਰਣਾਲੀ ਅਤੇ ਰਾਸ਼ਟਰੀ ਖੁਰਾਕ ਸੁਰੱਖਿਆ ਦੇ ਨਾਲ ਜੁੜਿਆ ਹੋਇਆ ਹੈ। ਪੰਜਾਬ ਦੇਸ਼ ਦੇ ਕੇਂਦਰੀ ਅਨਾਜ ਭੰਡਾਰਾਂ ਵਿੱਚ ਸਭ ਤੋਂ ਵੱਡਾ ਅਹਿਮ ਯੋਗਦਾਨ ਪਾਉਂਦਾ ਹੈ। ਇਸ ਦੇ ਲਈ ਖਰੀਦ, ਭੰਡਾਰਨ ਅਤੇ ਵੰਡ ਪ੍ਰਣਾਲੀਆਂ ਦੀ ਸਮਝ ਵਾਲੇ ਪੰਜਾਬ ਕੈਡਰ ਦੇ ਅਧਿਕਾਰੀਆਂ ਦੀ ਭੂਮਿਕਾ ਅਹਿਮ ਹੋ ਜਾਂਦੀ ਹੈ। ਤਾਂ ਕੁੱਲ ਮਿਲਾ ਕੇ ਮਸਲਾ ਅਸੀਂ ਕਹਿ ਸਕਦੇ ਹਾਂ ਇੱਕ ਹੋਰ ਛਿੜ ਗਿਆ ਹੈ, ਖਾਸ ਤੌਰ ਤੇ ਜਦੋਂ ਕੇਂਦਰ ਤੇ ਸਵਾਲ ਨੇ ਔਰ ਇੱਥੇ ਸੰਘੀ ਢਾਂਚੇ ਦਾ ਵੀ ਜ਼ਿਕਰ ਹੋ ਰਿਹਾ ਹੈ, ਕਿਉਂ ਉਸ ਨੂੰ ਢਾਹ ਲਾਈ ਜਾ ਰਹੀ ਹੈ ਔਰ ਬਕਾਇਦਾ ਇਸ ਨੂੰ ਲੈ ਕੇ ਟਵੀਟ ਵੀ ਕੀਤਾ ਗਿਆ। ਔਰ ਹੁਣ ਸੀਐਮ Bhagwant Mann ਦੇ ਵੱਲੋਂ ਦੱਸਿਆ ਕਿ ਇਸ ਤੇ ਕੜਾ ਇਤਰਾਜ਼ ਹੈ, ਜਿਸ ਦਾ ਸੁਰਖੀਆਂ ਚ ਆਉਣਾ ਲਾਜ਼ਮੀ ਸੀ। ਤਾਂ ਕੌਮੀ ਖੁਰਾਕ ਸੁਰੱਖਿਆ ਦੇ ਨਾਲ ਜੁੜਿਆ ਹੋਇਆ ਇਹ ਮਾਮਲਾ ਹੈ, ਕਿਉਂਕਿ ਆਊਟਸਾਈਡਰ ਜੀਐਮ ਜਿਹੜਾ ਹੈ ਪੰਜਾਬ ਸਰਕਾਰ ਦਾ ਇਹ ਕਹਿਣਾ ਹੈ ਕਿ ਠੀਕ ਨਹੀਂ ਹੈ, ਕਿਉਂਕਿ ਹੁਣ ਤੱਕ ਪਰੰਪਰਾ ਜੋ ਹੈ ਉਸ ਨੂੰ ਕਾਇਮ ਰੱਖਿਆ ਜਾਵੇ ਔਰ ਸਿੱਧੇ ਤੌਰ ਤੇ ਮਸਲਾ ਜੁੜਿਆ ਹੋਇਆ ਹੈ ਜੀਐਮ ਦੇ ਨਾਲ, ਜਨਰਲ ਮੈਨੇਜਰ ਦੇ ਨਾਲ, ਕਿਉਂਕਿ ਬਹੁਤ ਸਾਰੀਆਂ ਸ਼ਕਤੀਆਂ ਹੁੰਦੀਆਂ ਨੇ ਔਰ ਇਸ ਦਾ ਜ਼ਿਕਰ ਜਿਹੜਾ ਹੈ ਉਹ ਵੀ ਹੋ ਰਿਹਾ ਹੈ। ਤਾਂ ਪ੍ਰਿਤਪਾਲ ਸਿੰਘ ਬਲੇਵਾਲ ਸਾਡੇ ਨਾਲ ਫੋਨ ਲਾਈਨ ਤੇ ਮੌਜੂਦ ਨੇ, ਬੀਜੇਪੀ ਦੇ ਆਗੂ ਨੇ, ਸਪੋਕਸਪਰਸਨ ਨੇ। ਬਲੇਵਾਲ ਸਾਹਿਬ, ਸਵਾਗਤ ਹੈ news18 punjab ਤੇ। ਬਹੁਤ ਸਾਰੇ ਮਸਲਿਆਂ ਦੇ ਵਿਚਾਲੇ ਇੱਕ ਹੋਰ ਮਸਲਾ, ਵਿਵਾਦ ਕਹਿ ਲਈਏ, ਖੜਾ ਹੋ ਗਿਆ ਹੈ। ਜੀਐਮ ਦੀ ਨਿਯੁਕਤੀ ਜਿਹੜੀ F C I ਦੇ ਵਿੱਚ ਕੀਤੀ ਗਈ ਹੈ ਔਰ ਸੀਐਮ ਨੇ ਚਿੱਠੀ ਲਿਖ ਕੇ ਬਕਾਇਦਾ ਕਿਹਾ ਹੈ ਕਿ ਪਰੰਪਰਾ ਕਾਇਮ ਰੱਖੀ ਜਾਵੇ ਔਰ ਅਜਿਹਾ ਬਿਲਕੁਲ ਗਲਤ ਹੈ ਪੰਜਾਬ ਤੋਂ ਬਾਹਰ ਦੇ ਅਧਿਕਾਰੀ ਦੀ ਨਿਯੁਕਤੀ।
ਦੇਖੋ, ਗੱਲ ਇਸ ਤਰ੍ਹਾਂ ਹੈ ਜੀ, ਜਿਹੜੇ ਸ਼੍ਰੀ ਨਿਵਾਸ ਜੀ ਜਾਂ ਪੂਰਾ ਨਾਮ ਮੈਨੂੰ ਉਹਨਾਂ ਦਾ ਧਿਆਨ ਨਹੀਂ ਆ ਰਿਹਾ, ਜਿਹੜੇ ਲੱਗੇ ਹੋਏ ਸੀਗੇ ਉਹ ਬਿਲਕੁਲ ਪੰਜਾਬ ਕੇਡਰ ਦੇ ਸੀਗੇ, ਪਰ ਉਹਨਾਂ ਦੀ ਜਿਹੜੀ ਜੇ ਆਪਾਂ ਫਿਰ ਪ੍ਰਿਸ਼ਠ ਭੂਮੀ ਦੇਖੀਏ, I think Tamil Nadu ਜਾਂ ਕੇਰਲਾ ਕੇਰਲਾ ਤੋਂ ਸੀਗੇ।
ਹੂੰ
ਠੀਕ ਹੈ ਕਿ ਪੰਜਾਬ ਜਿਹੜਾ ਚੰਡੀਗੜ੍ਹ ਹੈ ਉਹ ਪੰਜਾਬ ਦਾ ਹਿੱਸਾ ਹੈ। ਅਸੀਂ ਮੰਨਦੇ ਹਾਂ ਜੇ ਆਮ ਆਦਮੀ ਪਾਰਟੀ ਨੇ ਮੰਨਣਾ ਛੱਡਤਾ ਤਾਂ ਫਿਰ ਮਾੜੀ ਗੱਲ ਹੈ, ਜੇ ਮਾਨ ਸਾਹਿਬ ਨੇ ਵੀ ਛੱਡਤਾ ਤਾਂ ਮਾੜੀ ਗੱਲ ਹੈਗੀ ਹੈ।
ਹੂੰ
ਅਗਰ ਹੋਰ ਗੱਲ ਕਰੀਏ ਅੱਗੇ ਵੱਧ ਕੇ ਕਿ ਆਈਏਐਸ ਕਿ ਜਿਹੜੇ ਦੋ ਸੌ ਸਾਡੇ ਪੰਜਾਬ ਦੇ ਲੱਗੇ ਹੋਏ ਨੇ, ਇਹ ਕਹਿੰਦੇ ਅਸੀਂ ਤਿੰਨ ਚਾਰ ਨਾਮਾਂ ਦਾ ਪੈਨਲ ਭੇਜਿਆ ਸੀ, ਉਹ 'ਚ ਪੰਜਾਬੀ ਕਿਹੜਾ ਸੀ ਜੀ?
ਹੂੰ
ਫਿਰ ਜੇ ਆਪਾਂ ਇਸ ਇਸ ਤਰ੍ਹਾਂ ਦੀ ਡਿਸਕ੍ਰਿਮੀਨੇਸ਼ਨ ਤੇ ਉਤਰੇ ਹਾਂ, ਫਿਰ ਉਹਦੀ ਵੀ ਗੱਲ ਕਰ ਲਈਏ। ਫਿਰ ਆਪਾਂ ਤੀਸਰੀ ਗੱਲ ਗੁਰਜੋਤ ਇਹ ਕਰ ਲਈਏ ਕਿ ਜਿਹੜੀ ਰੀਨਾ ਗੁਪਤਾ ਪੰਜਾਬ ਪੋਲਿਊਸ਼ਨ ਕੰਟਰੋਲ ਬੋਰਡ ਦੀ ਚੇਅਰਮੈਨ ਲੱਗੀ ਹੋਈ ਆ, ਪੰਜਾਬ ਦੇ ਜਿੱਥੇ ਪੰਜਾਬੀ ਨੇ ਬਹਿਣਾ ਸੀ, ਪੰਜਾਬੀ ਨੇ ਬਹਿਣਾ ਸੀ, ਉੱਥੇ ਦਿੱਲੀ ਵਾਲੀ ਕਿਉਂ ਬੈਠੀ ਹੈ ਜੀ?
ਹੂੰ ਹੂੰ
ਦੀਪਕ ਚੌਹਾਨ ਯੂਪੀ ਦੇ ਨੇ, ਉਹ ਜਿਹੜਾ ਇੰਡਸਟਰੀਅਲ ਡਿਪਾਰਟਮੈਂਟ ਦੀ ਚੇਅਰਮੈਨ ਜਿੱਥੇ ਪੰਜਾਬੀ ਨੇ ਬਹਿਣਾ ਸੀਗੇ, ਉਹ ਉੱਥੇ ਕਿਉਂ ਦੂਜਾ ਬੈਠਾ ਜੀ?
ਹੂੰ
ਜਤਿੰਦਰ ਸ਼ੰਟੀ ਜਿਹੜੇ ਦਿੱਲੀ ਦੇ ਨੇ, ਉਹ ਚੇਅਰਮੈਨ ਲੱਗੇ ਹੋਏ ਨੇ, ਉੱਥੇ ਪੰਜਾਬੀ ਨੇ ਬਹਿਣਾ ਸੀਗਾ। ਕਿ ਉੱਥੇ ਇਕਬਾਲ ਸਿੰਘ ਅਹਿਬਾਬ ਗਰੇਵਾਲ ਜਾਂ ਜਿਹੜੇ ਉਹ ਆਰ ਪੀ ਐਨ ਮਲਹੋਤਰਾ ਹੁਣੀ ਆਉਂਦੇ ਹੁੰਦੇ ਸੀ ਆਪਣੀਆਂ ਡਿਬੇਟਸ ਦੇ ਵਿੱਚ, ਕਿ ਉਹ ਕਾਬਲ ਲੋਕ ਨਹੀਂ ਸੀਗੇ ਜੀ ਪੰਜਾਬੀ? ਹੋਰ ਬੜੇ ਆਮ ਆਦਮੀ ਪਾਰਟੀ ਦੇ ਵਰਕਰ ਤੁਰੇ ਫਿਰਦੇ ਆ, ਉਹ ਨਿਯੁਕਤੀਆਂ ਤੇ ਆਪਾਂ ਦਿੱਲੀ ਵਾਲੇ ਤੇ ਬਾਹਰਲੀਆਂ ਸਟੇਟਾਂ ਵਾਲੇ ਕਿਉਂ ਬਿਠਾਤੇ ਜੀ? ਕਿ ਉੱਥੇ ਪੰਜਾਬ ਦਾ ਹੱਕ ਨਹੀਂ ਮਾਰਿਆ ਜਾਂਦਾ?
ਹੂੰ
ਉੱਥੇ ਪੰਜਾਬੀ ਅਗਰ ਪੰਜਾਬੀ ਜਾ ਕੇ ਗੱਲ ਕਰਦਾ, ਉੱਥੇ ਤਾਂ ਬੀਬੀ ਦੂਜੀ ਭਾਸ਼ਾ 'ਚ ਬੋਲਣ ਲੱਗ ਜਾਂਦੀ ਹੈਗੀ ਹੈ, ਪੰਜਾਬ ਪੋਲਿਊਸ਼ਨ ਕੰਟਰੋਲ ਬੋਰਡ ਵਾਲੀ। ਉੱਥੇ ਗੱਲ ਕਰ ਲਈਏ ਜੀ। ਫਿਰ ਉੱਥੇ ਜਿਹੜਾ ਇੰਡਸਟਰੀ ਡਿਪਾਰਟਮੈਂਟ 'ਚ ਜਾਂਦੇ ਆ, ਵਹਾਂ ਪੇ ਯੂਪੀ ਕੀ ਬਾਤੇਂ ਹੋਣੀ ਸ਼ੁਰੂ ਹੋ ਜਾਂਤੀ ਹੈ, ਉਹਦੀ ਗੱਲ ਕਰ ਲਈਏ ਜੀ।
ਹੂੰ ਹੂੰ
ਗੱਲਾਂ ਤਾਂ ਸਾਰੀਆਂ ਖੁੱਲ ਕਰ ਲਓ ਨਾ ਜੀ। ਫਿਰ ਅਸੀਂ ਤਾਂ ਪੰਜਾਬ ਕੇਡਰ ਜਾਂ ਯੂਪੀ ਕੇਡਰ ਨੂੰ ਆਪਦਾ ਮੰਨਦੇ ਹਾਂ, ਅਸੀਂ ਚੰਡੀਗੜ੍ਹ ਆਪਦਾ ਮੰਨਦੇ ਹਾਂ, ਆਪਾਂ ਉਸ ਗੱਲ ਤੇ ਤਾਂ ਆ ਜਾਈਏ।
ਹੂੰ ਹੂੰ
ਹੁਣੇ ਮੇਰੇ ਨਾਲ ਕਿਤੇ ਜੁੜੇ ਹੋਏ ਸੀ ਨੀਲ ਜੀ, ਉਹਦਾ ਗੱਲ ਲੈ ਕੇ ਜਾ ਰਹੇ ਪਏ ਸੀ, ਕੀ ਕਹਿੰਦੇ ਜੀ, ਅਸੀਂ ਤਾਂ ਸ਼ਿਵਰਾਜ ਚੌਹਾਨ ਨੂੰ ਚਿੱਠੀ ਲਿਖੀ ਸੀਗੀ।
ਹੂੰ
ਸ਼ਿਵਰਾਜ ਚੌਹਾਨ ਨੂੰ ਚਿੱਠੀ ਲਿਖ ਕੇ ਕੀ ਹੋਣਾ ਸੀ ਜੀ? ਜੇ ਮੁੱਖ ਮੰਤਰੀ ਸਾਹਿਬ ਸ਼ਿਵਰਾਜ ਚੌਹਾਨ ਨੂੰ ਹੀ ਲਿਖੀ ਜਾਂਦੇ ਆ ਜੀ।
ਠੀਕ ਹੈ, ਆਪਾਂ ਜਵਾਬ ਲੈ ਲਈਏ ਬਲੇਵਾਲ ਸਾਹਿਬ। ਹੂੰ ਠੀਕ ਹੈ, ਗਰਗ ਸਾਹਿਬ ਸਾਡੇ ਨਾਲ ਫੋਨ ਲਾਈਨ ਤੇ ਮੌਜੂਦ ਨੇ ਆਮ ਆਦਮੀ ਪਾਰਟੀ ਤੋਂ। ਗਰਗ ਸਾਹਿਬ, ਤੁਸੀਂ ਸਾਰੀ ਗੱਲ ਸੁਣ ਰਹੇ ਹੋਗੇ, ਬਹੁਤ ਸਾਰੀ ਲਿਸਟ ਦੇਖੋ ਬਲੇਵਾਲ ਸਾਹਿਬ ਨੇ ਗਿਣਾ ਦਿੱਤੀ ਹੈ ਔਰ ਉਹਨਾਂ ਦਾ ਕਹਿਣਾ ਹੈ ਕਿ ਬਾਹਰੀ ਨੇ, ਪੰਜਾਬ ਤੋਂ ਬਾਹਰ ਦੇ ਜਿਹੜੇ ਨੇ ਚੇਅਰਮੈਨ ਲਗਾਏ ਗਏ ਨੇ, ਅਧਿਕਾਰੀ ਲਗਾਏ ਗਏ ਨੇ, ਤਾਂ ਫਿਰ ਇੱਥੇ ਆਬਜੈਕਸ਼ਨ ਕਿਉਂ ਹੈ?
ਗੁਰਜੋਤ ਜੀ, ਮੈਂ ਪ੍ਰਿਤਪਾਲ ਜੀ ਦੀ ਪੂਰੀ ਗੱਲ ਸੁਣੀ ਹੈ, ਠੀਕ ਹੈ ਨਾ, ਔਰ ਮੈਂ ਜਿਸ ਚੀਜ਼ ਦਾ ਖਦਸ਼ਾ ਜ਼ਾਹਰ ਕੀਤਾ ਸੀ ਆਪਣੇ ਟਵੀਟ ਦੇ ਵਿੱਚ, ਠੀਕ ਹੈ ਕਿ ਨਹੀਂ, ਉਹੀ ਚੀਜ਼ ਦਾ ਮੁਜ਼ਾਹਰਾ ਜਿਹੜਾ ਹੈਗਾ ਪ੍ਰਿਤਪਾਲ ਜੀ ਕਰ ਰਹੇ ਹੈਗੇ ਨੇ ਕਿ ਪੰਜਾਬ ਦੀ ਬੀਜੇਪੀ ਲੀਡਰਸ਼ਿਪ ਕਦੇ ਵੀ ਪੰਜਾਬ ਦੇ ਨਾਲ ਖੜਦੀ ਨਹੀਂ, ਇਹ ਪੰਜਾਬ ਦੇ ਲੋਕਾਂ ਨੂੰ ਪਤਾ ਹੈਗਾ।
ਹੂੰ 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 ਹੂੰ
ਸਵਾਲ ਦਾ ਜਵਾਬ ਸਵਾਲ ਨਹੀਂ ਹੁੰਦਾ। ਸਭ ਤੋਂ ਪਹਿਲੀ ਤੇ ਗੱਲ ਇਹ ਹੈਗੀ ਹੈ ਕਿ ਇੱਕ ਸੰਘੀ ਢਾਂਚੇ ਦੀਆਂ ਕਦਰਾਂ ਕੀਮਤਾਂ ਹੁੰਦੀਆਂ ਨੇ ਔਰ ਸੰਘੀ ਢਾਂਚਾ ਜਿਹੜਾ ਸਾਡਾ ਗੁਲਦਸਤਾ ਸਾਡਾ ਮੁਲਕ ਹੈਗਾ, ਉਹ ਇਸੇ ਕਰਕੇ ਉਹ ਉਹ ਚ ਵਿਕੇਂਦਰੀਕਰਨ ਹੈਗਾ ਸੀ ਕਿ ਕੇਂਦਰ ਦੀਆਂ ਆਪਣੀਆਂ ਸ਼ਕਤੀਆਂ ਹੈਗੀਆਂ, ਸੂਬਿਆਂ ਦੀਆਂ ਆਪਣੀਆਂ ਹੈਗੀਆਂ, ਲੋਕਲ ਸਭਾਵਾਂ ਦੀਆਂ ਆਪਣੀਆਂ ਹੈਗੀਆਂ। ਪਰ ਪਿਛਲੇ ਚੌਦਾਂ ਸਾਲ ਤੋਂ ਲਗਾਤਾਰ ਜਿਸ ਤਰੀਕੇ ਦੇ ਨਾਲ ਮੋਦੀ ਸਾਹਿਬ ਦੀ ਸਰਕਾਰ ਜਦੋਂ ਤੋਂ ਆਈ ਹੈ ਔਰ ਇਹ ਆਨੇ ਬਹਾਨੇ ਲਗਾਤਾਰ ਖਾਸ ਕਰਕੇ ਉਹਨਾਂ ਸੂਬਿਆਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਜਿੱਥੇ ਵਿਰੋਧੀ ਧਿਰਾਂ ਦੀਆਂ ਸਰਕਾਰਾਂ ਨੇ, ਜਿਵੇਂ ਪੰਜਾਬ ਦੀ ਗੱਲ ਕਰਾਂ, ਇਹ ਲਗਾਤਾਰ ਖਾਸ ਕਰਕੇ ਅਸੀਂ ਇਹਨਾਂ ਦੀ ਅੱਖਾਂ ਦੇ ਵਿੱਚ ਪੰਜਾਬੀ ਚੁੱਭਦੇ ਹੈਗੇ ਆ ਔਰ ਇੱਕ ਇੱਕ ਕਰਕੇ ਸਾਡੇ ਹੱਥੋਂ ਸਾਡੀਆਂ ਇਹ ਪਾਵਰਾਂ ਖੋਹ ਰਹੇ ਨੇ, ਜਿਸ ਦਾ ਇਤਰਾਜ਼ ਮੁੱਖ ਮੰਤਰੀ ਸਾਹਿਬ ਨੇ ਸੰਬੰਧਿਤ ਮੰਤਰੀ, ਇੱਥੇ ਹੁਣ ਕਹਿ ਰਹੇ ਸੀ ਮੰਤਰੀ ਸ਼ਿਵਰਾਜ ਚੌਹਾਨ ਆਊਟ ਆਫ ਯਾਨੀ ਕਿ ਉਹ ਕਈ ਵਾਰੀ ਹੁੰਦਾ ਕਿ ਨਾਂ ਦੂਜਾ ਲਿਆ ਜਾਂਦਾ, ਸੰਬੰਧਿਤ ਮੰਤਰੀ ਨੂੰ ਇਸ ਚੀਜ਼ ਦਾ ਜ਼ਿਕਰ ਕੀਤਾ, ਇਤਰਾਜ਼ ਜਤਾਇਆ ਹੈਗਾ ਕਿ ਪੰਜ ਅਸੀਂ ਨਾਮ ਭੇਜੇ ਸੀ, ਤੁਸੀਂ ਉਹਨਾਂ ਨੂੰ ਦਰਕਿਨਾਰ ਕੀਤਾ। ਪ੍ਰਿਤਪਾਲ ਜੀ ਕਹਿ ਰਹੇ ਸੀ ਕਿ ਉਸ ਪੈਨਲ ਦੇ ਵਿੱਚ ਕਿਹੜੇ ਪੰਜ ਪੰਜਾਬੀ ਸੀ। ਪਹਿਲੀ ਗੱਲ ਤਾਂ ਇਹ ਹੁੰਦਾ ਵੀ ਜਿਹੜੇ ਕੇਡਰ ਹੁੰਦਾ, ਆਲ ਇੰਡੀਆ ਐਗਜ਼ਾਮ ਹੁੰਦਾ ਔਰ ਕੇਡਰ ਉਸ ਦੇ ਮੁਤਾਬਕ ਸੂਬੇ ਨੂੰ ਮਿਲਦਾ ਆ, ਔਰ ਪੰਜਾਬ ਸੂਬੇ ਕੋਲੇ ਦੋ ਸੌ ਤੋਂ ਵੱਧ ਕਾਬਲ ਆਫੀਸਰ ਆਈਏਐਸ ਆਫੀਸਰ ਹੈਗੇ ਆ, ਔਰ ਉਹਨਾਂ ਨੂੰ ਦਰਕਰਾਰ ਕਰਕੇ ਯੂਟੀ ਦਾ ਲਾਉਣ ਦੇ ਪਿੱਛੇ ਜਿਹੜੀ ਮਨਸ਼ਾ ਸਮਝਣ ਦੀ ਜ਼ਰੂਰਤ ਹੈਗੀ ਹੈ ਕਿ ਕੇਂਦਰ ਜਿਹੜਾ ਹੈਗਾ ਪੰਜਾਬ ਸਭ ਤੋਂ ਵੱਧ ਹਿੱਸਾ ਪਾਉਣ ਵਾਲਾ ਸੂਬਾ ਹੈਗਾ ਕੇਂਦਰੀ ਅਨਾਜ ਭੰਡਾਰ ਦੇ ਵਿੱਚ, ਔਰ FCI ਦਾ ਯਾਨੀ ਕਿ
ਗਰਗ ਸਾਹਿਬ, ਦੇਖੋ, ਇਹ ਯੂਟੀ ਦਾ ਜ਼ਿਕਰ ਕਰ ਰਹੇ ਹੋ ਤੁਸੀਂ, ਉਹ ਕਹਿ ਰਹੇ ਨੇ ਕਿ ਚੰਡੀਗੜ੍ਹ ਤਾਂ ਪੰਜਾਬ ਦਾ ਹੀ ਹਿੱਸਾ ਹੈ, ਉਹ ਇਹ ਇਹ ਜ਼ਿਕਰ ਕਰ ਰਹੇ ਨੇ, ਉਹਨਾਂ ਦਾ ਆਪਣਾ ਇੱਕ ਤਰਕ ਹੈ।
ਤੇ ਫਿਰ ਜੇ ਪੰਜਾਬ ਦਾ ਹਿੱਸਾ ਮੈਡਮ, ਹੁਣ ਤੱਕ ਦਾ ਸੱਠ ਸਾਲਾਂ ਦਾ ਇਤਿਹਾਸ ਹੈਗਾ, ਹੁਣ ਤੱਕ ਸੈਂਤੀ ਅਫਸਰਾਂ ਦੀ ਨਿਯੁਕਤੀ ਹੋਈ ਹੈ, ਉਹਨਾਂ ਚੋਂ ਤੇਈ ਅਫਸਰ ਰੈਗੂਲਰ ਅਫਸਰ ਸੀ ਔਰ ਤੇਈ ਪੰਜਾਬ ਕੇਡਰ ਦੇ ਹੈਗੇ ਸੀ।
ਹੂੰ
ਜਦੋਂ ਅਸੀਂ ਤੇ ਕਹਿੰਦੇ ਪੰਜਾਬ ਦਾ ਹੀ ਹਿੱਸਾ ਹੈ, ਇਹ ਤਾਂ ਬੀਜੇਪੀ ਹੈ ਜਿਹੜਾ ਸਾਡੇ ਤੋਂ ਚੰਡੀਗੜ੍ਹ ਵੀ ਖੋਹਣ ਨੂੰ ਫਿਰਦੀ ਹੈ, ਇਹ ਤਾਂ ਬੀਜੇਪੀ ਹੈ ਸਾਡੇ ਤੋਂ ਪੰਜਾਬ ਯੂਨੀਵਰਸਿਟੀ ਖੋਹਣ ਨੂੰ ਫਿਰਦੀ ਹੈ, ਇਹ ਬੀਜੇਪੀ ਹੈ ਸਾਡੇ ਤੋਂ ਬੀਬੀਐਮਬੀ ਖੋਹਣ ਨੂੰ ਫਿਰਦੀ ਹੈ।
ਹੂੰ
ਇਹ ਤਾਂ ਬੀਜੇਪੀ ਦੀ ਮਨਸ਼ਾ ਹੈਗਾ। ਅਸੀਂ ਤਾਂ ਖੁਦ ਕਹਿੰਦੇ ਹਾਂ ਪੰਜਾਬ ਦਾ ਹਿੱਸਾ ਹੈ ਯੂਟੀ, ਔਰ ਪੰਜਾਬ ਦਾ ਹੀ ਯਾਨੀ ਕਿ ਕੇਡਰ ਦਾ ਉੱਥੇ ਆਫੀਸਰ ਲੱਗਣਾ ਚਾਹੀਦਾ ਸੀ, ਕਿਉਂਕਿ ਪੰਜਾਬ ਦਾ ਆਫੀਸਰ ਪੰਜਾਬ ਨੂੰ ਚੰਗੀ ਤਰ੍ਹਾਂ ਸਮਝਦਾ, ਪੰਜਾਬ ਦੀਆਂ ਮੁਸ਼ਕਲਾਂ ਨੂੰ ਚੰਗੀ ਤਰ੍ਹਾਂ ਸਮਝਦਾ, ਪੰਜਾਬ ਦੀ ਸਟਰੈਂਥ ਨੂੰ ਚੰਗੀ ਤਰ੍ਹਾਂ ਸਮਝਦਾ ਹੈਗਾ।
ਹੂੰ ਠੀਕ ਹੈ, ਜਵਾਬ ਲੈਣਾ ਗਰਗ ਸਾਹਿਬ।
ਔਰ ਬੀਜੇਪੀ ਦੀ ਲੀਡਰਸ਼ਿਪ ਲਗਾਤਾਰ ਜਿਹੜੀ ਹੈਗੀ ਹੈ ਉਹ ਪੰਜਾਬ ਦੇ ਹੱਕਾਂ ਨੂੰ ਕਮਜ਼ੋਰ ਕਰ ਰਹੀ ਹੈ।
ਹੂੰ ਬੱਲੇਵਾਲ ਸਾਹਿਬ, ਠੀਕ ਹੈ, ਚਲੋ ਗਲਤੀ ਮੰਨ ਲਈਏ ਕਿ ਵੱਖੋ ਵੱਖ ਤੁਸੀਂ ਪੋਜੀਸ਼ਨ ਦਾ ਜ਼ਿਕਰ ਕਰ ਰਹੇ ਹੋ, ਕੋਈ ਜ਼ਰੂਰੀ ਹੈ ਕਿ ਉਸ ਨੂੰ ਦੁਹਰਾਇਆ ਹੀ ਜਾਵੇ? ਪੰਜਾਬ ਕੈਡਰ ਦਾ ਅਧਿਕਾਰੀ ਜਿਸ ਤਰ੍ਹਾਂ ਜ਼ਿਕਰ ਕਰ ਰਹੇ ਨੇ ਗਰਗ ਸਾਹਿਬ, ਇੱਕ ਲੰਬੀ ਲਿਸਟ ਜਿਹੜੀ ਹੈ ਉਹ ਭੇਜੀ ਗਈ, ਪੈਨਲ ਭੇਜਿਆ ਗਿਆ, ਸੀਐਮ ਨੇ ਵੀ ਕਿਹਾ ਹੈ ਲੋੜ ਪੈਂਦੀ ਅਸੀਂ ਦੁਬਾਰਾ ਭੇਜ ਦੇਵਾਂਗੇ, ਪਰ ਪੰਜਾਬ ਦਾ ਅਧਿਕਾਰੀ ਹੋਣਾ ਚਾਹੀਦਾ।
ਗੁਰਜੋਤ, ਮੈਂ ਫਿਰ ਪਹਿਲਾਂ ਉਹੀ ਗੱਲ ਦੁਹਰਾਉਂਦਾ ਕਿ ਮੈਂ ਇੱਕ ਸਵਾਲ ਪੁੱਛਿਆ ਸੀ, ਜੇ ਆਪਾਂ ਡਿਸਕ੍ਰਿਮੀਨੇਸ਼ਨ ਤੇ ਉਤਰੇ ਆ ਤਾਂ ਫਿਰ ਕੀ ਜਿਹੜੇ ਪੰਜ ਨਾਮ ਭੇਜੇ ਸੀ ਉਹ ਪੰਜਾਬੀ ਸੀਗੇ?
ਹੂੰ
ਮਤਲਬ ਨਹੀਂ ਸੀਗੇ। ਫਿਰ ਮੈਂ ਪੁੱਛਦਾ ਕਿ ਚੰਡੀਗੜ੍ਹ ਦੀ ਐਸਐਸਪੀ ਕੌਣ ਹੈ, ਪੰਜਾਬ ਕੇਡਰ ਦੀ ਹੈ ਕਿ ਕਿੱਥੇ ਹੋਰ ਕੇਡਰ ਦੀ ਹੈ?
ਹੂੰ
ਕੱਲ ਤਾਂ ਉਹਦੇ ਤੇ ਵੀ ਸਵਾਲ ਉੱਠਣੇ ਸ਼ੁਰੂ ਹੋ ਜਾਣਗੇ। ਸਮਝੋ ਗੱਲ, ਆਪਾਂ ਨਿਯੁਕਤੀਆਂ ਦੇ ਉੱਪਰ, ਆਫੀਸਰਸ ਦੀ ਨਿਯੁਕਤੀ ਦੇ ਉੱਪਰ ਟਿੱਪਣੀ ਨਹੀਂ ਕਰ ਸਕਦੇ ਹੈਗੇ। ਮੇਰਾ ਸਵਾਲ ਸੀ ਜਿੱਥੇ ਪੰਜਾਬੀਆਂ ਦਾ ਹੱਕ ਮਾਰਿਆ ਜਾ ਰਿਹਾ, ਯਾਨੀ ਕਿ ਜਿਹੜੀ ਰੇਨੂ ਰੇਨੂ ਗੁਪਤਾ ਹੈਗੀ ਹੈ, ਦੀਪਕ ਚੌਹਾਨ ਹੈਗਾ, ਜਾਂ ਜਿਹੜਾ ਕੀ ਕਹਿੰਦੇ ਆ ਜਤਿੰਦਰ ਸ਼ੰਟੀ ਜੀ ਹੈਗੇ ਨੇ, ਉੱਥੇ ਤਾਂ ਪੰਜਾਬੀਆਂ ਨੇ ਬਹਿਣਾ ਸੀ ਨਾ ਉਹ ਕੁਰਸੀਆਂ ਦੇ ਚੇਅਰਮੈਨਾਂ ਦੇ ਉੱਪਰ। ਉੱਥੇ ਤਾਂ ਕੋਈ ਯੂਟੀ, ਉਹ ਇੱਥੇ ਕੋਈ ਹਿਮਾਚਲ, ਕੋਈ ਉਹਨਾਂ ਨੂੰ ਤਾਂ ਬਿਠਾ ਨਹੀਂ ਸਕਦੇ ਸੀ, ਉੱਥੇ ਪੰਜਾਬੀ ਨੇ ਬਹਿਣਾ ਸੀਗਾ। ਤੇ ਆਪਾਂ ਕਿਉਂ ਬਿਠਾਏ?
ਹੂੰ
ਮੈਂ ਤਾਂ ਕਿਹਾ ਅਹਿਬਾਬ ਗਰੇਵਾਲ ਨੂੰ ਕਿਉਂ ਨਹੀਂ ਬਿਠਾਇਆ ਜੀ? ਇਹਨਾਂ ਦੇ ਸਾਥੀ ਸਪੋਕਸਪਰਸਨ ਸੀ ਇਕਬਾਲ ਸਿੰਘ, ਇਹਨਾਂ ਦੇ ਸਾਥੀ ਸਪੋਕਸਪਰਸਨ ਸੀ ਆਰਪੀ ਆਰਪੀ ਸਿੰਘ ਮਲਹੋਤਰਾ, ਇਹਨਾਂ ਦੇ ਸਪੋਕਸਪਰਸਨ ਸੀ, ਆਪਣੇ ਨਾਲ ਡਿਬੇਟਾਂ ਕਰਦੇ ਰਹੇ, ਇਹਨਾਂ ਲਈ ਜਿੱਤਦੇ ਰਹੇ ਨੇ। ਪਰ ਦਿੱਲੀ ਦੀ ਸਪੋਕਸਪਰਸਨ ਨੂੰ ਆ ਕੇ ਪੰਜਾਬ ਪੋਲਿਊਸ਼ਨ ਕੰਟਰੋਲ ਬੋਰਡ ਦੀ ਚੇਅਰਮੈਨ ਲਾ ਦੇਣਾ ਕਿੱਥੋਂ ਦਾ ਕਿੱਥੋਂ ਦਾ ਨਿਆਂ ਕਰਤਾ ਜੀ ਪੰਜਾਬ ਦੇ ਨਾਲ? ਉਹ ਪੰਜਾਬੀਆਂ ਨਾਲ ਧੋਖਾ ਨਹੀਂ ਹੋਇਆ?
ਹੂੰ ਹੂੰ
FCI ਦਾ ਇੱਕ ਆਈਏਐਸ ਅਫਸਰ, ਜੇ ਆਈਏਐਸ ਨੂੰ ਆਪਾਂ ਡਿਸਕ੍ਰਿਮੀਨੇਸ਼ਨ ਦੇ ਵਿੱਚ ਨਹੀਂ ਚੁਣਦੇ ਕਿ ਉਹ ਕਿਤੋਂ ਵੀ ਆ ਕੇ ਆ ਕੇ ਲੱਗ ਸਕਦੇ ਨੇ, ਪੂਰੇ ਹਿੰਦੁਸਤਾਨ ਇੱਕ ਹੈ, ਜੇ ਆਪਾਂ ਡਿਸਕ੍ਰਿਮੀਨੇਸ਼ਨ ਇਸ ਗੱਲ ਦੀ ਸ਼ੁਰੂ ਕਰਤੀ ਹੈ ਕਿ ਨਹੀਂ ਜੀ ਉਹ ਤਾਂ ਯੂਟੀ ਕੇਡਰ ਹੈ, ਚਾਹੇ ਉਹਦੇ ਉਹਦੇ ਉਹ ਹੋਵੇ ਚਾਹੇ ਪੰਜਾਬ ਦਾ ਹੀ ਹੋਵੇ ਪਿੱਛੋਂ, ਪਰ ਨਹੀਂ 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 ਉਹ ਯੂਟੀ ਕੇਡਰ ਆ, ਉਹ ਮਹਾਰਾਸ਼ਟਰ ਕੇਡਰ ਆ।
ਹੂੰ ਹੂੰ
ਇੱਥੇ ਮਹਾਰਾਸ਼ਟਰ ਕੇਡਰ ਦੇ ਡੀਜੀਪੀ ਵੀ ਲੱਗਦੇ ਰਹੇ ਨੇ, ਤੁਹਾਨੂੰ ਯਾਦ ਹੋਣਾ ਐਸ ਐਸ ਵਿਰਕ ਕਿਹੜੇ ਕਿਹੜੇ ਕੇਡਰ ਦੇ ਸੀਗੇ ਜੀ?
ਹੂੰ
ਉਹ ਪੰਜਾਬ 'ਚ ਡੈਪੂਟੇਸ਼ਨ ਲੈ ਕੇ ਆਏ ਸੀ।
ਠੀਕ ਹੈ, ਠੀਕ ਹੈ।
ਹੋਰ ਕਈ ਅਧਿਕਾਰੀ, ਮੈਂ ਇੱਕ ਬੜੀ ਜੇ ਗਰਗ ਸਾਹਿਬ, ਜੇ ਤੁਸੀਂ ਜੁੜੇ ਹੋਏ ਹੋ ਤਾਂ ਕਈ ਅਧਿਕਾਰੀ ਨੇ ਆਈਪੀਐਸ, ਆਈਏਐਸ ਜਿਹੜੇ ਦੂਸਰੇ ਕੇਡਰ ਤੋਂ ਆਪਾਂ ਰਿਲੀਵਿੰਗ ਕਰਾ ਕੇ ਪੰਜਾਬ ਦੇ ਵਿੱਚ ਲਿਆਂਦੇ ਹੋਏ ਨੇ ਕੰਮ ਕਰਨ ਦੇ ਲਈ ਆਈਏਐਸ ਅਧਿਕਾਰੀ।
ਹੂੰ ਹੂੰ ਚਲੋ ਗਰਗ ਸਾਹਿਬ ਹੁੰਦੇ ਤਾਂ ਆਪਾਂ ਉਹਨਾਂ ਤੋਂ ਜਵਾਬ ਲੈਂਦੇ।
ਕਿਰਪਾ ਕਰਕੇ ਉਹਨਾਂ ਦੀ ਵੀ ਲਿਸਟ ਜਾਰੀ ਕਰ ਦਿਓ ਜੀ।
ਬੱਲੇਵਾਲ ਸਾਹਿਬ, ਮੈਂ ਰੋਕ ਰਹੀ ਹਾਂ। ਬਹੁਤ ਬਹੁਤ ਸ਼ੁਕਰੀਆ ਜੁੜਨ ਲਈ, ਧੰਨਵਾਦ ਹੈ। ਤਾਂ ਕੁੱਲ ਮਿਲਾ ਕੇ ਮਸਲਾ ਹੈ ਕਿ ਜਿਹੜੇ F C I ਦੇ G M ਨੇ, ਜਨਰਲ ਮੈਨੇਜਰ ਨੇ, ਉਹਨਾਂ ਦੀ ਨਿਯੁਕਤੀ ਦਾ ਔਰ ਉਹ ਪੈਨਲ ਭੇਜਿਆ ਗਿਆ ਸੀ, ਪਰ ਪੰਜਾਬ ਸਰਕਾਰ ਦਾ, ਆਮ ਆਦਮੀ ਪਾਰਟੀ ਦਾ ਇਹ ਕਹਿਣਾ ਹੈ, ਮੌਜੂਦਾ ਸੀਐਮ ਦੇ ਵੱਲੋਂ ਚਿੱਠੀ ਲਿਖੀ ਗਈ ਹੈ ਬਕਾਇਦਾ ਕਿ ਇਹ ਕੈਡਰ ਜਿਹੜਾ ਹੈ ਪੰਜਾਬ ਕੈਡਰ ਤੋਂ ਹੀ ਅਧਿਕਾਰੀ ਦੀ ਨਿਯੁਕਤੀ ਹੋਣੀ।